ਹਾਂ ਅਸਾਮ ਤੇ ਉਰੇ ਤੱਕ ਤੇਰੇ ਕੋਲ ਜਗ੍ਹਾ ਨਹੀਂ ਮਿਲੀ ਗਈ ਪੰਜਾਬ ਵੀ ਮਿਲਾਣੇ ਕੋ ਬਾਬੂ ਜੀ ਮੈਂ ਤਾਂ ਪਹਿਲੀ ਵਾਰ ਆਇਆ ਹਾਂ ਬਾਬੂ ਸਭ ਪਹਿਲੀ ਵਾਰ ਆਏ ਹਨ ਦੂਸਰੀ ਵਾਰ ਕੌਣ ਆਇਆ ਮੈਨੂੰ ਤਾਂ ਪਤਾ ਨਹੀਂ ਮੈਂ ਤਾਂ ਅੱਛੀ ਵੀ ਕੰਮ ਕੀਤਾ ਕਦੋਂ ਸੇ ਆਇਆ ਤੂੰ ਗੱਡੀ ਤੇ ਦੇਖੀ 10 15 ਦਿਨ ਹੋ ਗਏ ਤਾਂ 10 15 ਦਿਨ ਹੋਰ ਜਗ੍ਹਾ ਨਹੀਂ ਮਿਲਾ ਭੀਖ ਮੰਗਣੇ ਕੇ ਲਈ ਯਹੀ ਮਿਲਾ ਪੰਜਾਬ ਨਹੀਂ ਬਾਬੂ ਹਾਂ ਤਾਂ ਆਪ ਵੀ ਤੇ ਜਾਨਾ ਮਿਲ ਰੱਖਾ ਉੱਠ ਕੇ ਕਿਆ ਗਿਆ ਤੂੰ ਮੇਰੇ ਸਾਹਮਣੇ ਤੂੰ ਪੈਸੇ ਮੰਗ ਰਿਆ ਹਾਂ ਚਾਹ ਪੀਣੇ ਵੀ ਜੋ ਚਾਹ ਪੀ ਠੇਕਾ ਲੈ ਰੱਖਾ ਤੇਰਾ ਜਾਂ ਆਪਣੇ ਦੇਸ਼ ਜਾ ਜਾ ਸੇ ਆਇਆ ਤੂੰ ਉਧਰ ਜਾ ਯੂਪੀ ਬਿਹਾਰ ਕਹਾਜਾਂ ਯਾ ਕਿਆ ਕਰਤੇ ਹੋ ਤੁਮ ਲੋਗ ਦਾੜੀ ਰੱਖੀ ਐ ਸਿਰ ਪੇ ਬਾਲ ਰਖੇ ਸਰਦਾਰ ਬਣ ਕੇ ਔਰ ਲੱਗੇ ਪੈਸੇ ਮੰਗਣੇ ਹੈ ਕੋਈ ਬਾਤ ਨਹੀਂ ਮੰਗਣੀ ਨਹੀਂ ਨਹੀਂ ਮੰਗੂਗਾ ਨਹੀਂ ਯਾ ਦੇਖਣਾ ਨਹੀਂ ਚਾਹੀਏ ਵਾਪਸੀ ਸਮਝ ਗਿਆ ਚਾੱਕਾ ਚਾੱਕਾ ਪੜਾ ਟ੍ਰੇਨ ਫੜੋ ਜਾਓ ਇਥੋਂ ਥੋੜਾ ਠੇਕਾ ਨਹੀਂ ਲੇ ਕੇ ਰੱਖਿਆ ਵਾ ਜਿਹੜਾ ਹੁੰਦਾ ਚੱਕੇ ਮੂੰਹ ਚੱਕੇ ਕੀਰਤਪੁਰ ਪਤਾਲ ਪੂਜੀ ਪੁੱਛ ਗਿਆ ਤੂੰ ਈ ਭੀਖ ਮੰਗੀ ਜਨੇ ਬਦਰਾਮ ਤੂੰ ਸਾਨੂੰ ਸਰਦਾਰਾਂ ਨੂੰ ਕਰਿਆ ਵਾ ਦਾੜੀਆਂ ਰੱਖ ਕੇ ਕਿਆ ਹੋਵਦਾ ਰੀ ਲੱਤਾਂ ਨੂੰ ਤੁਸੀਂ ਨਹੀਂ ਹੋਇਆ ਵਾ ਇੱਕ ਮਿੰਟ ਲੱਗਾ ਕੰਮ ਨਹੀਂ ਕਰਦਾ ਕੰਮ ਨਹੀਂ ਕਰਦਾ ਬੁੱਥੋਂ ਜਾ ਮੁੜ ਕੇ ਜਿੱਥੋਂ ਆਇਆ ਤੂੰ ਕੰਮ ਨਹੀਂ ਕਰਦਾ ਤੇਰਾ ਠੇਕਾ ਲੈ ਕੇ ਰੱਖਿਆ ਤੇਰੇ ਨੇ ਕੀਤ ਪਰਾਲਿਆਂ ਨੇ ਲੋਕੀ ਆਸਥਪਾਲਾਂ ਦੇ ਤੁਸੀਂ ਸਾਰੇ ਆਪਣੇ ਡਰਾਮੇ ਸ਼ੁਰੂ ਕਰ ਦਿੰਨੇ ਸ਼ਾਨੂ ਵੀ ਨਾ ਫੇਰ ਹਰ ਰੋ ਤੁਸੀਂ ਦਾਰੂ ਪੀਨੇ ਦੱਬ ਦੱਬ ਕੇ ਫੇਕਾ ਪਿੰਦਾ ਤੂੰ ਰੋਟੀ ਤੁਹਾਨੂੰ ਗੁਰਦੁਆਰਾ ਫ੍ਰੀ ਮਿਲਦੀ 2 ਟਾਈਮ ਰੋਟੀ ਤੁਸੀਂ ਗੁਰਦੁਆਰਾ ਖਾਣੀ ਬਦਰਾਮ ਤੁਸੀਂ ਪੰਜਾਬੀਆਂ ਨੂੰ ਕਰਿਆ ਵਾ ਡਰਾਮੇ ਕਰੇ ਵੇ ਸਾਰੇ ਖਬਰਦਾਰ ਜਾਤਾ ਹੁਣ ਦੇਖ ਲੈ ਕਿਤੇ ਭੀਖ ਮੰਗਦਾ